ਤੋ ਅਜੂਨੀ ਸਹੰਗ ਗੁਰ ਪ੍ਰਸਾਦਿ ਜਾਪੋ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਸੋਚੈ ਸੋਚਨਾ ਹੋਵੈ ਜੇ ਸੂਚੀ ਲਖਵਾਰ ਚੁਪ ਚੁਕਲਾ ਹੋਵੈ ਜੇ ਲਾਇ ਰਹਾ ਲਿਵਤਾਰ ਭੁਖਿਆ ਭੁਖਣਾ ਉਤਰੀ ਜੇ ਅੰਨਾ ਖਰੀਆ ਭਾਰ ਸਹਸ ਸਿਆਣਤਾ ਲਖ ਹੋਇ ਤਾ ਇੱਕ ਨਾ ਚੱਲੇ ਨਾਲ ਕੇਵੋ ਸਿਆਰਾ ਹੋਈਐ ਕਿੰ ਗੂੜੈ ਟੁੱਟੈ ਪਾਲ ਹੁਕਮ ਅਰ ਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਮਿਲਾ ਵੜਿਆਈ ਹੁਕਮੀ ਉਤਮ ਨੀਚ ਹੁਕਮ ਲੇਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਵਫਸੀਸ ਇਕ ਹੁਕਮੀ ਸਦਾ ਭਾਈ ਆ ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮ ਹੀ ਪੁਜੈ ਤਾ ਹਉਮੈ ਕਹ ਨਾ ਕੋਇ ਗਾਵੈ ਕੋ ਤਾਨ ਹੋਵੈ ਕਿਸੈ ਤਾਨ ਗਾਵੈ ਕੋ ਦਾਤ ਜਾਣੈ ਨੀ ਸਾਨ ਗਾਵੈ ਕੋ ਗੁਣ ਵਡਿਆਈਆ ਚਾਰ ਗਾਵੈ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਰ ਕਰੇ ਤਨ ਖੇ ਗਾਵੇ ਕੋ ਜੀ ਲੈ ਪ੍ਰਦੇਵ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਰਖ ਹਾਦਰ ਹ ਦੂਰ ਕਥਨਾ ਕਥੀ ਨਾ ਆਵੇ ਤੂਟ ਕਾਥ ਕਾਥ ਕਥੀ ਕੋਟੀ ਕੋਟ ਕੋਟ ਨਿੰਦਾ ਦੇ ਲੈਂਦੇ ਥਕ ਪਾਹ ਜੁਗਾ ਜੁਗੰਤਰ ਖਾਹੀ ਖਾਹੀ ਹੁਕਮੀ ਹੁਕਮ ਚਲਾਏ ਰਾ ਨਾਨਕ ਵਿਗਸਰਿ ਪ੍ਰਵਾਹ ਸਾਚਾ ਸਾਹਿਬ ਸਾਜਨਾਇ ਆਖਿਆ ਪਾਉ ਅਪਾਰ ਆਖ ਹੈ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕੇ ਅਗੈ ਰਖੀਐ ਜੇ ਤਉ ਜਿਸੈ ਦਰਬਾਰ ਮੁਹਾਵ ਕੇ ਬੋਲਣ ਬੋਲੀਐ ਜੇ ਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਾਚਨਾਵ ਵਡਿਆਈ ਵਿਚਾਰ ਦਰਮੀ ਆਵੇ ਕੱਪੜਾ ਨਰੇ ਮੋ ਬਦੁਆਰ ਨਾਨਕ ਏ ਵਾ ਜਾਣੀਐ ਸਭ ਆਪੇ ਸਜਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ ਜੇ ਨ ਸੇਵਿਆ ਤੈਨ ਪਾਇਆ ਮਾਨ ਨਾਨਕ ਭਾਵੀਐ ਗੁਣੀ ਨਿਧਾਨ ਗਾਰੀਐ ਸੁਇ ਮਨ ਰਖੀਐ ਭਾਉ ਮੋਖ ਪਰ ਹਾਰ ਸੋਖ ਕਰ ਲੈ ਜਾਏ ਗੁਰਮੁਖ ਨਾਦ ਗੁਰਮੁਖ ਵੇਦੰ ਗੁਰਮੁਖ ਰਹਿ ਆ ਸਮਾਈ ਗੁਰ ਈਸਰ ਹਰ ਗੋਰਖ ਵਰਮਾ ਗੁਰ ਪਾਰਵਤੀ ਮਾਈ ਜੇ ਹਾਉ ਜਾਣਾ ਆਖਾ ਨਾਹੀ ਕਹਿਣਾ ਕਸਨ ਨਾ ਜਾਏ ਗੁਰਾ ਇੱਕ ਦੇਹੁ 부ਝਾਈ ਸਬਨਾ ਜੀਆ ਕਾ ਇਕ ਦਾਤਾ ਸੂ ਮੈ ਵਿਸਰ ਨਾ ਜਾਏ ਈਤਨ ਆਵਾ ਜੇ ਦਿਸ ਪਾਵਾਂ ਵਿਣ ਭਾਣੇ ਕੇ ਨਾਏ ਕਰੀ ਜੇਤੇ ਸਰਠ ਉਪਾਏ ਵੇਖਾ ਵਿਣ ਕਰਮਾਂ ਕੇ ਮਿਲ ਲੈ ਲਈ ਮੱਤ ਵਿਚ ਰਤਨ ਜਵਾਹਰ ਮਾਣਿਕ ਜੇ ਇੱਕ ਪੁਰ ਕੀ ਸਿੱਖ ਸੁਣੀ ਗੁਰਾਲ ਤੇ ਤੇਹ 부ਝਾਈ ਸੋਨਾ ਜੀ ਆਕਾ ਨਿਬ ਦਾਤਾ ਸੋਵੇਂ ਵਿਸਰਨਾ ਜਾਈ ਜੇ ਯੁਗ ਚਾਰਿਆ ਅਰਜਾ ਹੋਰ ਸੁਣੀ ਹੋਏ ਨਵਾਂ ਖੰਡਾ ਵਿੱਚ ਜਾਣੀ ਐ ਨਾਲ ਜਲੈ ਸਭ ਕੋਏ ਚੰਗਾ ਨਾਮ ਰਖਾਇ ਕੈ ਜਸ ਕੀਰਤ ਜਗ ਲੇ ਜੇ ਇਸ ਨਗਰ ਨਾਇ ਆਵਈ ਤਵਾ ਤਰਾ ਪੁੱਛੈ ਕੇ ਕੀਟਾ ਅੰਦਰ ਕੀਟ ਕਰ ਦੂਸੀ ਦੋਸ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੇ ਆ ਗੁਣ ਦੇ ਦੇਹਾ ਕੋਈ ਨਾ ਸੁਝਾਈ ਜੇ ਇਸ ਗੁਣ ਪੋਏ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਤਰ ਤਵਰ ਆਕਾਸ ਸੁਣਿਆ ਦੀਪ ਲੋ ਪਾਤਲ ਸੁਣਿਆ ਤੂ ਹੀ ਨਾਸ ਕਾਲ ਨਾਨਕ ਭਗਤਾ ਸੁਨਾ ਗਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਇਸਰ ਵਰਮਾ ਇੰਦਰ ਸੁਣਿਆ ਮੁਖਸਾ ਲਾ ਹਣ ਮੰਦ ਸੁਣਿਆ ਜੋਗ ਜੋਗਤ ਤਨ ਭੇਦ ਸੁਣਿਆ ਸਾਧ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਪ ਪਾਪ ਕਾ ਨਾਸ ਸੁਣਿਆ ਸਾਧ ਸੰਤੋਖ ਗਿਆਨ ਸੁਣਿਆ ਅਸ਼ਟ ਕਾ ਜਸਨਾ ਸੁਣਿਆ ਪਰ ਪਰ ਪਾਵਹਿ ਮਾਲ ਸੁਣਿਆ ਲਖ ਸਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਪ ਪਾਪ ਕਾ ਨਾਸ ਸੁਣਿਆ ਸਰਾ ਗੁਣਾ ਕੇ ਦਾ ਸੁਣਿਆ ਸੇਰ ਵੀਰ ਪਾ ਤੇ ਸਾਹ ਸੁਣਿਆ ਬੰਦੇ ਪਾ ਬਹਿ راہ ਸੁਣਿਆ ਹਾਤ ਹੋਵੇ ਅਸਗਾ ਨਾਨਕ ਭਗਤਾ ਸਲਾ ਵਿਗਾਸ ਸੁਣਿਆ ਦੂਖ ਪਾਪ ਦਾ ਨਾਸ ਮਨ ਕੀ ਗਾਤ ਕਹੀ ਨਾ ਜਾਏ ਜੇ ਕੋ ਕਹੈ ਪਿਛੈ ਬਚੁਤਾਏ ਕਗਨ ਤਾਲਮ ਨਾ ਲੇਣ ਹਾਰ ਮੰਨੇ ਕਾ ਬਹਿ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਾਨ ਕੋਏ ਮੰਨੈ ਸੁਰਤ ਹੋਵੈ ਮਨ ਬੁੱਧ ਮੰਨੈ ਸਗਲ ਪਵਨ ਕੀ ਸੁਧ ਮੰਨੈ ਮੋਹਿ ਚੂਟਾ ਨਾ ਖਾਏ ਮੰਨੈ ਜਮ ਕੈ ਸਾਥ ਨਾ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਾਨ ਕੋਏ ਮਨੰ ਮਾਰ ਘਟਾ ਨਾ ਪਾਏ ਮਨੈ ਬਾਦਿਓ ਪ੍ਰਗਟ ਜਾਏ ਮਨੈ ਮਗ ਨਾ ਚੱਲੇ ਪੰਥ ਮਨੈ ਧਰਮ ਸੇ ਤੀਸਨ ਬੰਧ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣ ਮਨ ਕੋਏ ਮਨੈ ਪਾਵ ਹੈ ਮੋਖ ਦੁਆਰ ਮਨੈ ਪਰਵਾਰ ਹੈ ਸਾਧਾਰ ਮਨੈ ਤਰੇ ਕਾਲੇ ਗੁਰ ਸਿੱਖ ਮੰਗੈ ਨਾਨਕ ਪਵਹਿ ਨਾ ਪੇਖ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਜੇ ਪਾਵ ਹੈ ਦਰਗਹ ਹੈ ਮਾਨ ਪੰਜੇ ਸੋਹ ਹੈ ਦਰ ਰਾਜਾਨ ਪੰਜਾਂ ਕਾ ਗੁਰ ਏਕ ਧਿਆਨ ਜੇ ਕੋ ਕਹ ਕਰੈ ਵਿਚਾਰ ਕਰਤੇ ਕਾ ਕਰਨਾ ਨਾਹੀ ਸੁਮਾਰ ਹੌਲ ਧਰਮ ਦਇਆ ਕਾ ਪੂਤ ਸੰਤੋਖ ਥਾ ਪਰਖਿਆ ਜਨ ਸੂਤ ਜੇ ਕੋ ਉੱਚਾ ਹੋ ਵਾਸਤਿਆਰ ਤਵਲਾ ਉੱਪਰ ਕੀਤਾ ਪਾਰ ਧਰਤੀ ਹੋਰ ਪਰ ਹੋਰ ਦੂਰ ਦੇਸ ਤੇ ਪਾਰ ਤਰੈ ਕਮਲ ਜੋਰ ਜੀ ਆਜਾ ਤਰੰਗਾ ਕੇ ਨਾਮ ਸੋ ਨਾਲਿ ਲਿਖਿਆ ਗੁਰੀ ਕਲਾਮ ਇਹ ਹੋ ਦੇਖਾ ਲਿਪ ਜਾਣਾ ਕੋਏ ਲਿਖਾਲਿ ਵਿਆ ਕੀਤਾ ਹੋਇ ਕੀਤਾ ਤਾਂ ਸਵਾਲਿ ਹੋ ਰੂਪ ਕੀਤੀ ਦਾਤ ਜਾਣੈ ਕੌਣ ਕੂਤ ਕਿਤਾ ਬਸਾਓ ਈਪੂ ਕਵਾਲ ਵੇਸਤੇ ਹੋਏ ਲਖ ਦਰੀਆ ਉਧਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਰਿਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਜਾਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਉ ਅਸੰਖ ਗ੍ਰੰਥ ਉਪਵੇਦ ਪਾਠ ਅਸੰਖ ਜੋਗ ਮਨ ਰਹਿਏ ਉਦਾਸ ਅਸੰਖ ਭਗਤ ਗੁਣਗਿਆਰ ਵਿਚਾਰ ਅਸੰਖ ਸਤੇ ਅਸੰਖ ਦਾਤਾਰ ਅਸੰਖ ਸੂਰ ਮੁਹ ਪਖਸਾਰ ਅਸੰਖ ਮੋਨ ਦਿਵਲਾਏ ਤਾਰ ਉਦ੍ਰਤ ਕਾਵਨ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ಪರಿਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖਾਂ ਦਾ ਕੋਰ ਅਸੰਖ ਚੋਰ ਹਰਾਮ ਕੋਰ ਅਸੰਖ ਅਮਲ ਕਰ ਜਾਹੇ ਜੋਰ ਅਸੰਖ ਗਾਲ ਵੱਟ ਹੱਤਿਆ ਕਮਾਹਿ ਅਸੰਖ ਪਾਪੀ ਬਾਪ ਕਰ ਜਾਹਿ ਅਸੰਖ ਕੂੜਿਆਰ ਕੂੜੇ ਫਿਰਾਹਿ ਅਸੰਖ ਮਲੇਸ਼ ਮਾਲ ਪਾਖ ਖਾਹਿ ਅਸੰਖ ਨਿੰਦਕ ਸਿਰ ਕਰਹਿ ਪਾਰ ਨਾਨਕ ਨੀਜ ਕਹੈ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਰੀਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖਥਾਵ ਅਗਾਮ ਅਗੰ ਅਸੰਖਨੂ ਅਸੰਖ ਕਹਾਏ ਸਰਪਾਰ ਹੋਏ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣੰਗਾ ਅਖਰੀ ਲੇਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿਨ ਇਹ ਲਿਖੇ ਤੇ ਸੁਸਰਨਾ ਹੈ ਇਹ ਫਰਮਾਏ ਦੇਵ ਦਿਵਪਾਹਿ ਜੇਤਾ ਕੀਤਾ ਤੇਤਾ ਨਾਉ ਬਿਨੰਦਾਵੈ ਨਾਹੀ ਕੋਥਾ ਉਤਰਤ ਕੌਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਰਿਕਾਰ ਤੂ ਸਦਾ ਸਲਾਮਤ ਨਿਰੰਕਾਰ ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤਾ ਉਤਰ ਸੋਖੇ ਬਹੁਤ ਪਲੀਤੇ ਕਪੜਾ ਹੋਏ ਦੇਸਾ ਗੁਣ ਨਹੀਂ ਆਉਹ ਤੋਏ ਭਰੀਐ ਮਤ ਪਾਪਾਂ ਕੈ ਸੰਗ ਬਹੁਤ ਪੈ ਨਾ ਵੈ ਕੈ ਰੰਗ ਕੁੰਨੀ ਬਾਬੀ ਆਖਣ ਨਾਹਿ ਕਰ ਕਰ ਕਰਣਾ ਲਿਖ ਲੈ ਜਾ ਆਪੇ ਬੀਜ ਆਪੇ ਹੀ ਖਾਣ ਨਾਨਕ ਹੁਕਮੀ ਆਵਹੁ ਜਾਹੁ ਤੀਰਥ ਤਾਪ ਦਇਆ ਦਤ ਦਾਨ ਇਹ ਕੋ ਪਾਵੈ ਤੇਰ ਕਾਮਨ ਸੁਣਿਆ ਮੰਨਿਆ ਵਰ ਕੀਤਾ ਭਾਉ ਅੰਤਰਗਤ ਤੀਰਥ ਮਲਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਇ ਵੇਣ ਗਣੁ ਕੀਤੇ ਭਗਤ ਨਾ ਹੋਇ ਸੁਅਸ ਆਸ ਬਾਣੀ ਬ੍ਰਹਮਾਉ ਸਤ ਸੁਹਾਣ ਸਦਾ ਮਨ ਜਾਉ ਕਾਵਣ ਸੂਵੇਰਾ ਵਖਤ ਕਾਵਣਾ ਕਾਵਣ ਤੇ ਕਾਵਣਾ ਵਾਰ ਕਾਵਣਾ ਸਿਰਤੀ ਮਾਹੂ ਕਾਵਣ ਜੇ ਤੋ ਹੁਆ ਆਕਾਰ ਵੇਲ ਨਾ ਪਾਇਆ ਪੰਡਤੇ ਜੇ ਹੋਵੈ ਰੇਖ ਪੁਰਾਣ ਵਕਤ ਨਾ ਪਾਇਓ ਕਾ ਦੀਆ ਜੇ ਲਿਖਣੇ ਰੇਖ ਪੁਰਾਣ ਤਿਤਵਾਰ ਨਾ ਜੋਗੀ ਜਾਣੈ ਰਤਮਾ ਹੁ ਨਾ ਕੋਈ ਜਾ ਕਰਤਾ ਸ੍ਰਿਠੀ ਕੋ ਸਾਜੇ ਆਪੇ ਜਾਣੈ ਸੋਈ ਕਿਉ ਕਰੇ ਆਖਾ ਕਿਵ ਸਾਲਾਹੀ ਕਿਉ ਵਰਨੀ ਕਿ ਵਜਾੜਾ ਨਾਨਕ ਆਖਣ ਸਭ ਕੋ ਆਖੇ ਇਕ ਤੂ ਇੱਕ ਸਿਆੜਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੈ ਨਾਨਕ ਜੇ ਕੋ ਆਪਾ ਜਾਣ ਅੱਗਾ ਗਿਆ ਨਾ ਸੋਹੈ ਬਾਤ ਆਲਾ ਬਾਤal ਲਖ ਆਗਾਸ ਆਗਾਸ ਔਰਕ ਔਰਕ ਪਾਲ ਥਕੇ ਵੇਦ ਕਹਿਣ ਇਕ ਬਾਤ ਸਰਸ 18 ਕਹਿਣ ਕਤੇ ਬਾਸ ਅਸਲੂ ਇਕ ਤਾਤ ਲਿਖਾ ਹੋਏ ਤਾਰੀਖਿਆ ਲਿਖਾ ਹੋਏ ਵਿਨਾਸ ਨਾਨਕ ਵੱਡਾ ਆਖੀਐ ਆਪੇ ਜਾਣਿਆ ਸਾਲਾ ਹੀ ਸਾਲਾ ਹੀ ਤੇਤੀ ਸੁਰਤ ਨਾ ਪਾਈਆ ਨਦੀਆ ਅਤੈ ਵਾ ਬਵਹੇ ਸਮੁੰਦ ਨਾ ਜਾਣਿਆ ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ ਕਿਹੜੀ ਤੋਲ ਨਾ ਹੋਵਨੀ ਜੇ ਤੇ ਸਮਨ ਹੋ ਨਾ ਵੀਸਰ ਅੰਤ ਨਾ ਸਿਫਤੀ ਕਹਿਣ ਨਾ ਅੰਤ ਅੰਤ ਨਾ ਕਰਨ ਦੇਣ ਦਾ ਅੰਤ ਅੰਤ ਨਾ ਵੇਖਣ ਸੁਣਨ ਦਾ ਅੰਤ ਅੰਤ ਨਾ ਜਾਪੈ ਗਿਆ ਮਨ ਮੰਤ ਅੰਤ ਨਾ ਜਾਪੈ ਕੀਤਾ ਆਕਾਰ ਅੰਤ ਨਾ ਜਾਪੈ ਪਾਰ ਆਵਾਰ ਅੰਤ ਕਾਰਣ ਕੀਤੇ ਬਿਲਾਸ ਤਾ ਕੇ ਅੰਤ ਨਾ ਪਾਏ ਜਾਏ ਇਹੋ ਅੰਤ ਨਾ ਜਾਣੈ ਕੋਈ ਬਹੁਤਾ ਕਹੀਏ ਬਹੁਤਾ ਹੋਈ ਵੱਡਾ ਸਾਹਿਬ ਪੂਜਾਤਾ ਪੂਚੇ ਉੱਪਰ ਊਚਾ ਲਾਹੇ ਵੜ ਪੂਚਾ ਹੋ ਗਏ ਪੂਏ ਇਸ ਪੂਚੇ ਕਉ ਜਾਣੈ ਸੋਵੇ ਜੇ ਵੜ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੇਰੋ ਨਾ ਤਮਾਈ ਕਿਤੇ ਮੰਗਹਿ ਜੂਦੇ ਅਪਾਰ ਕਿਤੇ ਅਗਰਤਨ ਨੀ ਵਿਚਾਰ ਕਿਤੇ ਖੱਬਟ ਹੈ ਵੇਕਾਰ ਕਿਤੇ ਲੈ ਲੈ ਮੁਕਰ ਪਾਹਿ ਕਿਤੇ ਮੂਰਖ ਖਾਹੀ ਪਾਹਿ ਕਿਤੇ ਆਦੂਪ ਭੂਖ ਸਦਮਾਰ ਤੇਹ ਪੇਦਾਤ ਤੇਰੀ ਦਾਤਾਰ ਬੰਦ ਖਲਾਸੀ ਭਾਲੇ ਹੋਏ ਔਰ ਆਥ ਨਾ ਸਕੈ ਕੋਏ ਜੇ ਮੁਖਾਇ ਤ ਆਖਣ ਪਾਏ ਉਹ ਜਾਣੈ ਜੇਤੀਆ ਮੁਹਿ ਖਾਇ ਆਪੇ ਜਾਣੈ ਆਪੇ ਦੇ ਅੱਖ ਹੈ ਸੇ ਪੇ ਗਈ ਕੇ ਜਿਸੋਂ ਬਖਸੇ ਸਤਸਾਲ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੋਲੋ ਗੋੜ ਅਮੋਲੋ ਵਾਰ ਅਮੋਲੋ ਵਾਰੀਏ ਅਮੁਲ ਪੰਧਾਰ ਅਮੁਲ ਆਵਹਿ ਅਮੁਲ ਲੈ ਜਾਏ ਅਮੁਲ ਭਾਏ ਅਮੁਲਾ ਸਮਾਨ ਅਮੁਲ ਧਰਮ ਅਮੁਲ ਦੀਬਾਰ ਅਮੁਲ ਤੋਲ ਕਾ ਅਮੁਲ ਪ੍ਰਵਾਨ ਅਮੋਲ ਵਕਸੀਸ ਅਮੋਲ ਨੀਸਾਨ ਅਮੋਲ ਕਰਮ ਅਮੋਲ ਫੁਰਮਾਨ ਅਮੋਲ ਅਮੋਲ ਆਖਿਆ ਨਾ ਜਾਏ ਆਖ ਆਖ ਰਹੇ ਲਿਵਲਾਏ ਆਖ ਹੈ ਵੇਦ ਪਾਠ ਪੁਰਾਣ ਆਖ ਹੈ ਪੜੇ ਕਹੈ ਵਖਿਆਰ ਆਖ ਹੈ ਵਰਮੇ ਆਖ ਹੈ ਇੰਦ ਆਖ ਹੈ ਗੋਪੀ ਤਾ ਗੋਵਿੰਦ ਆਖ ਹੈ ਇਸਰੇ ਆਖ ਹੈ ਸਿੱਧ ਆਖ ਹੈ ਕੀਤੇ ਕੀਤੇ ਬੁੱਧ ਆਖ ਹੈ ਦਾਨ ਵੇ ਆਖ ਹੈ ਦੇਵ ਆਖ ਹੈ ਸੂਰ ਨਰ ਮੂਨ ਜਨ ਸੇਵ ਕੀਤੇ ਆਖ ਹੈ ਆਖਣ ਪਾਲ ਕੀਤੇ ਕਹ ਕਹ ਉਠ ਉਠ ਜਾਹਿ ਕੀਤੇ ਕੀਤੇ ਹੋਰ ਕਰੇ ਤਾ ਆਖ ਨਾ ਸਕਹਿ ਕੇ ਕੇ ਜੀਵੜ ਭਾਵੈ ਤੇ ਵਡ ਹੋਏ ਨਾਨਕ ਜਾਣੈ ਸਾਚਾ ਸੋਏ ਜੇ ਕੋ ਆਖੈ ਬੋਲ ਵਿਗਾੜ ਆ ਦੇਖੀਐ ਸਿਰ ਗਾਵਾਰਾ ਗਾਵਾਰ ਸੂਦਰ ਕੇ ਹਾ ਸੂ ਕਰ ਕੇ ਹਾ ਜੇ ਤੋ ਬਹਿ ਸਰਬ ਸਮਾਲੇ ਵਾਹਿਗਨ ਨਾਨਕ ਅਨੇਕ ਅ ਸੰਕਾਰ ਕੀਤੇ ਵਾਵਣ ਹਾਰੇ ਕੀਤੇ ਰਾਗ ਪ੍ਰੀ ਸੇਵ ਕਹੀਆ ਨਾ ਕੀਤੇ ਗਾਵਣ ਹਾਰੇ ਗਾਵਹਿ ਤੁਮਹੁ ਪਾਉਣ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵਹ ਜਿਤ ਗੋਪਤ ਦੇ ਪ੍ਰਜਾਣੇ ਨੀਕ ਲਿਖ ਤਰਨ ਵਿਚਾਰੇ ਗਾਵਹ ਇਸ ਬਰਮਾ ਦੇਵੀ ਸੋਹਣ ਸੁਲਾਸਵਾਰੇ ਗਾਵਹ ਇੰਤ ਤਿਦਾਸਣ ਬੈਠੇ ਦੇਵਤਾਦਰ ਨਾਲੇ ਗਾਵਹ ਸਿੱਧ ਸਮਾਧੀ ਅੰਦਰ ਗਾਵਨ ਸਾਰ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵਹ ਰੀਰ ਕਰਾਰੇ ਗਾਵਨ ਪੰਡਿਤ ਪੜਨਾ ਰਖੀ ਸਰ ਜੋ ਕੋ ਜੋਗ ਵੇਦਾ ਨਾਲੇ ਗਾਵਹਿ ਮੋਹਣੀਆਂ ਮਨ ਮੋਹਨ ਸੁਣਦਾ ਮਛ ਪਿਆਲੇ ਗਾਵਨ ਰਤਨ ਉਪਾਏ ਤੇਰੇ 86 ਤੀਰਥ ਨਾਲੇ ਗਾਵਹਿ ਜੂਦ ਮਹਾਵਲ ਸੂਰਾ ਗਾਵਹਿ ਖਾਣੀ ਚਾਰੇ ਗਾਵਹਿ ਖੰਡ ਮੰਡਲ ਵਰ ਪੰਡਾ ਘਾਰੇ ਘਾਰੇ ਖੇਤਾਰੇ ਸਹੀ ਤੁਦ ਨਉ ਗਾਵਹਿ ਜੋ ਤੁਦ ਭਾਵਨ ਰੱਤੇ ਤੇਰੇ ਭਗਤਰ ਸਾਲੇ ਔਰ ਕੀਤੇ गावਨ ਸੇ ਮੈਂ ਜਿਤਨਾ ਆਵਨ ਨਾਨਕ ਕਿਆ ਵਿਚਾਰੇ ਸੋਏ ਸੋਏ ਸਦਾ ਸੱਜ ਸਾਹਿਬ ਸਾਚਾ ਸਾਚੀ ਨਾਹੀ ਹੈ ਤੇ ਹੁਸੀ ਜਾਇ ਨਾ ਜਾਸੀ ਰਤਿ ਰਾਜੇ ਨਰਤੈ ਆਈ ਰੰਗੀ ਰੰਗੇ ਪਾਤੇ ਕਰ ਕਰ ਜਿਨ ਸੇ ਮਾਇਆ ਜਿਨੇ ਉਪਾਈ ਕਰ ਕਰ ਵੇਖ ਕੀ ਤਾਇ ਆਪਣਾ ਜੇ ਵੰਦਿਸ ਦੀ ਵੜਿਆਈ ਜੋ ਇਸ ਭਾਵੈ ਸੋਈ ਕਰਸੀ ਬੋਗੋ ਨਾ ਕਰਨਾ ਜਾਈ ਸੋ ਪਾਤ ਸਾਹ ਸਾਹ ਪਾਤ ਸਾਹਿਬ ਨਾਲ ਤੁਰਹਿਣ ਰਜਾਈ ਮੁੰਦਾ ਸੰਤੋਖ ਸਰਮਪਤ ਝੋਰੀ ਧਿਆਨ ਕੀ ਕਰਹਿ ਬਕੂਤ ਖਿੰθα ਕਾਲ ਪੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਈ ਪੰਕਤੀ ਸਗਲ ਜਮਾਤੀ ਮਨ ਜੀਤੈ ਜਗ ਜੀਤ ਆਦੇਸ ਤਿਸੈ ਆਦੇਸ ਆਦ ਅਨੀਰ ਅਨਾਦ ਅਨਾਹਤ ਜੁਗ ਜੁਗ ਏ ਪੋਇਸ ਭੁਗਤ ਗਿਆਨ ਦਇਆ ਪੰਡਾਰਣ ਘਾਟ ਘਾਟ ਵਜਹਿ ਨਾਦ ਆਪ ਨਾਥ ਨਾਥੀ ਸਮਝਾ ਕੀ ਰਿਤ ਸਿਧ ਹੋ ਅਮਰਾਸਾਨ ਸੰਯੋਗ ਵਿਜੋਗ ਤੋਏ ਕਾਰ ਚਲਾਵਹਿ ਨੇਕੇ ਆਵਹਿ ਪਾਗ ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏ ਕੋ ਇਸ ਏਕਾਂ ਮਾਈ ਜੁਗਤਵੈ ਆਈ ਤਿੰਨ ਚੇਲੇ ਪ੍ਰਵਾਰ ਇਕ ਸੰਸਾਰੀ ਇਕ ਪੰਡਾਰੀ ਇਕ ਲਾਏ ਦੀਬਾਣ ਜੀਵਕ ਸੁਭਾਵੈ ਦਿਵੈ ਚਲਾਵੈ ਕਿਉ ਹੋਵੈ ਪ੍ਰਮਾਣ ਹੋ ਬੋ ਵੇਖਾ ਉਹ ਨਾਨ ਨਦਰ ਨਾਇਆ ਵ ਬਹੁਤਾ ਇਹੋ ਵੇਡਾਲ ਆਦੇਸ ਇਸ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏ ਕੋ ਇਸ ਆਸਣ ਲੋਏ ਲੋਏ ਪੰਧਾਰ ਜੋ ਕਿਸ਼ ਪਾਇਆ ਸੋ ਏ ਕਾ ਵਾਰ ਕਰ ਕਰ ਵੇਖ ਸਿਰਜਣ ਹਾਰ ਨਾਨਕ ਸੱਚੇ ਕੀ ਸਾਚੀ ਕਾਰ आदेश दिशा आदेश आद अनिर अनाद अनाहत युग युग के पोएस एक तू जीव लाखों होए लाख हो वह लाखवीस लाख लाख, लाख, लाख वेडा आकी है हेक नाम जगदीस हेत राहि पाद पावडिया जडिया होए 21 सुन गल्ला आकाश की ਕਿਟਾਇ ਆਈ ਰੀਸੋ ਨਾਨਕ ਨੂੰ ਨਦਰਿ ਪਾਈ ਐ ਕੂੜੇ ਕੂੜਾ ਖਿਸ ਆਖਣ ਜੋਰ ਚੁੱਪਨ ਹਜੂਰ ਜੋਰ ਨਾ ਮੰਗਣ ਦੇਣ ਨਾ ਜੋਰ ਜੋਰ ਨਾ ਹੀਵੜ ਮਰਨ ਨਾ ਹੈ ਜੋਰ ਜੋਰ ਨਾ ਰਾਜ ਮਾਰ ਮਨ ਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛਟੈ ਸੰਸਾਰ యేసਹਾ ਤਜੂਰ ਕਰ ਵੇਖਐ ਸੋਏ ਨਾਨਕ ਉਤਮ ਨੀਚ ਨ ਕੋਇ ਰਾਤੀ ਰੁੱਤੀ ਸਿ ਤੇਵਾਰ ਪਾਵਣ ਪਾਣੀ ਅਗਨੀ ਪਾਤਾਰ ਇਸ ਵਿੱਚ ਧਰਤੀ ਥਾਪ ਰਖੀ ਧਰਮਸਾਰ ਇਸ ਵਿੱਚ ਜੀਉ ਜੁਗਤ ਕੇ ਰੰਗ ਦਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਸੋਹਰ ਪੰਜ ਪਰਵਾਰ ਨਦਰੀ ਕਰਮ ਪਵੈ ਨੀਸਾੜ ਕਾਚ ਪਕਾਈ ਉਥੈ ਪਾਇ ਨਾਨਕ ਗਇਆ ਜਾਪੈ ਜਾਇ ਤਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਅਖੋ ਕਰਮ ਕੇਤੇ ਪਵਣ ਪਾਣੀ ਵੈ ਸੰਤਰ ਕੇਤੇ ਕਾਨ ਮਹੇਸ ਕੇਤੇ ਵਰਮੇ ਘਾੜਤ ਘੜੀਐ ਰੂਪ ਰੰਗ ਕੇ ਵੇਸ ਕੇਤੀਆ ਕਰਮ ਭੂਮੀ ਮੇਰ ਕੇਤੇ ਕੇਤੇ ਤੂ ਉਪਦੇਸ਼ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸੇਧ ਬੁੱਧਨਾਥ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵਦਾਨਵੋਨ ਕੇਤੇ ਕੇਤੇ ਰਤਨ ਸਮੁੰਦਰ ਕੇਤੀ ਆਖਾੜੀ ਕੇਤੀ ਆਵਾਣੀ ਕੇਤੇ ਬਾਤ ਨਰਿੰਦ ਕੇਤੀ ਅਸૃતિ ਸੇਵਕ ਕੇਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਇਥੈ ਨਾਦ ਬਿਨੋਦ ਕੋੜ ਅਨੰਦ ਸਰਵ ਖੰਡ ਕੀ ਬਾਣੀ ਰੂਪ ਇਥੈ ਕਾਰਦ ਘੜੀਐ ਬਹੁਤ ਅਨੂਪ ਤਾ ਕੀਆ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹੈ ਪਿਛੈ ਪਛੁਤਾਏ ਇਥੈ ਘੜੀਐ ਸੁਰਤ ਮਤ ਮਨ ਬੁੱਧ ਇਥੈ ਘੜੀਐ ਸੁਰਾ ਸਿੱਧਾ ਕੀ ਸੁਧ ਰਮਕੰਧ ਕੀ ਬਾਣੀ ਜੋਰ ਤਿੱਥਾ ਹੋਰ ਨਾ ਕੋਈ ਹੋਰ ਤਿੱਥੈ ਜੂਦ ਮਹਾ ਰਸੂਰ ਤੈਨ ਮਹਰਾਵ ਹੈ ਆ ਭਰਪੂਰ ਤਿੱਥੈ ਸੀਤੋ ਸੀਤਾ ਮਨ ਮਾਹ ਤਾਕੇ ਰੂਪ ਨ ਕਥਨੇ ਜਾਹ ਨਾ ਉਹ ਹੈ ਅਮਰ ਹੈ ਨਾ ਠਾਕੇ ਜਾਹ ਜਿਨ ਕਾ ਰਾਮ ਵਸੈ ਮਨ ਮਾਹ ਤਿੱਥੈ ਭਗਤ ਵਸਹਿ ਗੇਲੂ ਰਹਿ ਅਨੰਦ ਸਤਿਆ ਮਾਸੂਏ ਸੱਚਖੰਡ ਉਸਤੈ ਨਰੰਕਾਰ ਕਰ ਕਰ ਵੇਖੈ ਨਤਰਿ ਨਿਹਾਲ ਦਿੱਥੈ ਖੰਡ ਮੰਡਲ ਵਰ ਪੰਡ ਜੇ ਕੋ ਕਫਰ ਤਾ ਅੰਤ ਮਾ ਅੰਤ ਦਿੱਥੈ ਲੋ ਲੋ ਆਕਾਰ ਜਿਵ ਜਿਵ ਹੁਕਮ ਤੇਆ ਦੇਵਤਾਰ ਵੇਖੈ ਵਿਭਸਾ ਕਾਰ ਵੀਚਾਰ ਨਾਨਕ ਕਥਨਾ ਕਰਦਾ ਸਾਰ ਜਾਤ ਪਾਹਾਰਾ ਤੀਰਜ ਸੁਆਰ ਪਹਰਣੁ ਵਾਤੋ ਵੇਦ ਹਥੀਯਾਰ ਪਉ ਖੱਲਾ ਅਗਨ ਤਾਪਤਾਉ ਭਾਂਡਾ ਪਾਉ ਅੰਮ੍ਰਿਤੋ ਦਿਤ ਢਾਲੇ ਕੜਿਏ ਸਬਦੁ ਸਚੀ ਟਕਸਾਰ ਜਿਨ ਕਉ ਨਦਰ ਕਰਮ ਦਿਨਕਾਰ ਨਾਨਕ ਨਦਰਿ ਨਦਰਿ ਨਿਹਾਲ ਸਲੂਕ ਕਰ ਪਾਵਣ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਵਿਸਰਾਤ ਦੋਏ ਦਾਈ ਦਾਇਆ ਪਿਰਲਾ ਸਗਲ ਜਗਤ ਚੰਗੀ ਆਈਆ ਬੁਰੀ ਆਈਆ ਵਚ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੇ ਨਾਲ ਜਿਨੇ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਇਤੀ ਛੁਟੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇੜੀ ਆਪੇ ਤੇਰੀ ਲੱਗ ਜੁ ਕਿਨਾਰੇ ਤੇ ਉੱਤੇ ਰੱਖ ਡੋਰੀਆਂ ਤੂੰ ਬਾਬੇ ਉੱਤੇ ਰੱਖ ਡੋਰੀਆਂ ਰਾਸਿਆਂ ਉਨ ਦੇ ਤੇਰੇ ਵਿਕਾਰ ਸਾਰੇ ਰਾਸਿਆਂ ਉਨ ਦੇ ਤੇਰੇ ਵਿਕਾਰ ਸਾਰੇ ਤੂੰ ਬਾਬੇ ਉੱਤੇ ਰੱਖ I don't think